ਭਮੱਕੜ ਦੇਖੋ ਕਿੰਨਾ ਉੱਡਦਾ ਪਰਾਲੀ 'ਚ। ਅੱਜ ਆ ਗੱਠਾਂ ਜਿਹੀਆਂ ਚੱਕਣ ਵਾਲੇ ਆਉਣਗੇ, ਕਹਿੰਦੇ ਤਾਂ ਸੀਗੇ। ਜੇ ਇਹ ਚੱਕ ਕੇ ਲੈ ਜਾਣਾ, ਇਹ 'ਚ ਪਾਣੀ ਛੱਡ ਦਈਏ ਦੁਬਾਰੇ। ਜਦੋਂ ਇਹ ਗੱਠਾਂ ਚੱਕ ਕੇ ਲੈ ਗਏ, ਦੁਬਾਰੇ ਪਾਣੀ ਛੱਡ ਦਿਆਂਗੇ, ਵਾਹਣ ਵੀ ਸੁੱਕੇ ਨਾ। ਤੇ ਉਹ ਸਾਹਮਣੇ ਡੈਡੀ ਕੱਢੀ ਜਾਂਦਾ ਗਾ ਨੱਕਾ, ਤੇ ਘਾਹ ਕੱਢਣ ਵਾਲਾ ਗਾ, ਇਹ ਵੀ ਕੱਢ ਦਿਆਂਗੇ। ਲੰਘ ਜੂ। ਨੱਕਾ ਤਾਂ ਕੱਢਤਾ ਤੇ ਟਰੈਕਟਰ ਵੀ ਆ ਗਿਆ ਗੱਠਾਂ ਚੱਕਣ ਵਾਲਾ, ਬੰਦੇ ਮਗਰ ਆਉਂਦੇ ਹੋਣਗੇ।
ਠੀਕ ਹੈ ਫਿਰ। ਫੁੱਲ ਪ੍ਰਬੰਧ ਬਿਨਾਂ ਤਾਂ ਕੁਝ ਨਹੀਂ।
ਆਹ ਵਾਹਣ ਚੋਂ ਗੱਠਾਂ ਚੱਕ ਕੇ ਤਾਂ ਇੱਥੇ ਪਾਣੀ ਲਾ ਦਿਆਂਗੇ ਕੇਰਾਂ, ਮੁੜ ਕੇ ਜਦੋਂ ਲੋਟ ਆ ਗਿਆ ਫਿਰ ਇੱਥੇ ਸਰ੍ਹੋਂ ਬੀਜ ਦਿਆਂਗੇ ਇਹ ਕਿਆਰੇ 'ਚ।
ਇੱਕ ਉਹ ਤਾਂ ਭਰੀ ਜਾਂਦੇ ਆ ਤੇ ਇਹ ਆਪਣੀਆਂ ਭਰਨਗੇ। ਆ ਮਗਰੋਂ ਭਰਨਗੇ, ਪਹਿਲਾਂ ਉਹ ਜਿਹੜੀਆਂ ਆਪਾਂ ਉਹਦੇ ਇਕੱਠੀਆਂ ਕਰੀਆਂ ਸੀਗੀਆਂ ਅਸੀਂ, ਉਹ ਭਰਨਗੇ। ਮੈਨੂੰ ਦੇਖ ਕੇ ਤਾਂ ਹੋਰ ਹੀ ਲਿਟਣ ਜਿਹਾ ਲੱਗ ਜਾਂਦਾ। ਲੈ ਲੈ, ਐਂ ਕਰਦਾ ਮੈਂ। ਮੋਟਰਸਾਈਕਲ ਚਲਾਉਣਾ ਹੁਣ ਹੋਰ ਹੀ ਜਿਹਾ ਲੱਗਦਾ, ਸਕੂਟਰੀ ਚਲਾ ਕੇ ਔਖਾ ਜਿਹਾ ਲੱਗਦਾ ਹੁਣ। ਗੱਠਾ ਚੱਕਣ ਵਾਲੇ ਆਏ ਸੀਗੇ ਤੇ ਉਹਨਾਂ ਦੀ ਚਾਹ ਲੈ ਕੇ ਚੱਲਦਾ, ਚਾਹ ਧਰਾਈ ਹੋਈ ਹੈਗੀ, ਉਹਨਾਂ ਦੀ ਚਾਹ ਫੜਾ ਕੇ ਆਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਉੱਥੇ ਵੀ ਗੱਠਾਂ ਕਿਵੇਂ ਚੱਕਦੇ ਹੈਗੇ। ਅੱਜ ਬਲੌਗ ਦੀ ਇੰਟਰੋ ਕਰਨੀ ਭੁੱਲ ਗਏ ਸੀ ਤੇ ਹੁਣ ਇੰਟਰੋ ਸਟਾਰਟ ਕਰਦੇ ਹਾਂ। ਹਾਂਜੀ ਗਾਇਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਤੁਹਾਡਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ welcome to my new vlog. ਚਾਹ ਲੈ ਕੇ ਚੱਲੇ ਜੀ ਸਾਈਕਲ ਤੇ, ਤੇ ਧੂੰਆਂ ਜਿਹਾ ਚੜ੍ਹ ਕੇ ਦਿਨ ਜੇ ਛੇਤੀ ਛਿਪਣ ਲੱਗ ਗਿਆ ਹੁਣ ਤਾਂ। ਅੱਗਾ ਉੱਗਾ ਲਾਤੀਆਂ ਹੋਣਗੀਆਂ ਲੋਕਾਂ ਨੇ। ਸਕੂਟਰੀ ਡੈਡੀ ਕੋਲੇ ਸੀਗੀ, ਉਹ ਤਾਂ ਨਹੀਂ ਲੈ ਕੇ ਆਇਆ, ਡੈਡੀ ਉੱਥੇ ਆ ਖੇਤ।
ਨਹੀਂ ਫਿਰ ਐ ਕਰੀ, ਹੋ ਜਾਂਦੇ ਟਾਈਮ ਤੱਕ ਵੀ ਲਿਆਵਾਂਗੇ। ਨਹੀਂ, ਤੂੰ ਐ ਕਰੀ, ਤੂੰ ਮੇਰੇ ਵਾਲਾ ਮੋਟਰਸਾਈਕਲ ਲੈ ਜੀ, ਮੈਂ ਤੇਰੇ ਵਾਲਾ। ਜੇ ਮੈਂ ਟਾਈਮ ਨਾਲ ਇਧਰੋਂ ਨਿਬੜ ਗਿਆ ਮੇਰਾ ਕੰਮ।
ਭਾਂਡੇ ਧਰਤੇ ਸਕੂਟਰੀ ਤੇ ਤੇ ਚਾਹ ਪਿਆਇਆ ਏ ਉਹਨਾਂ ਨੂੰ। ਹੁਣ ਚੱਲਦੇ ਆ ਘਰੇ। ਐਕਸੀਡੈਂਟ ਹੋ ਗਿਆ ਜੀ ਬਾਹਰ ਚ। ਕੀ ਹੋ ਗਿਆ?
ਐਕਸੀਡੈਂਟ ਤਾਂ ਜੀ ਮੋਟਰਸਾਈਕਲ ਤੋਂ ਬੰਦਾ ਡਿੱਗ ਪਿਆ ਸੀ, ਚਲੋ ਉਹ ਤਾਂ ਸੱਟ ਦਾ ਬਚਾ ਰਹੇਗਾ। ਕੋਈ ਜਵਾਕ ਮੂਹਰੋਂ ਲੰਘਦਾ ਹੋਊਗਾ ਤੇ ਉਹਨੇ ਬ੍ਰੇਕਾਂ ਬਰੂਕਾਂ ਮਾਰ ਕੇ ਉਹ ਰੋੜੀਆਂ ਤੇ ਤਿਲਕ ਕੇ ਡਿੱਗ ਪਿਆ ਤੇ ਚਲੋ ਸੱਟ ਦਾ ਬਚਾਅ ਗਾ। ਤੁਸੀਂ ਵੀ ਆਪਦਾ ਧਿਆਨ ਨਾਲ ਸੜਕ ਛੁੜਕ ਤੇ ਮੋਟਰਸਾਈਕਲ ਚਲਾਇਆ ਕਰੋ, ਕਿਉਂਕਿ ਕਾਰਾਂ ਕੂਰਾਂ ਬਹੁਤ ਤੇਜ਼ ਹੁੰਦੀਆਂ, ਇਸ ਕਰਕੇ ਆਪਦਾ ਧਿਆਨ ਨਾਲ ਸੜਕ ਤੇ ਚਲਾਉਣਾ ਚਾਹੀਦਾ ਵਹੀਕਲ। ਤੇ ਅੱਜ ਦੇ ਵਲੌਗ the and ਕਰਦੇ ਹਾਂ ਇੱਥੇ ਹੀ। ਉਮੀਦ ਕਰਦਾ ਹਾਂ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਿਊ ਵਲੌਗ ਵਿੱਚ।